ਸਤਿ ਸ਼੍ਰੀ ਅਕਾਲ ਜੀ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੁਨੀਆ ਦੇ ਕਿਸੇ ਵੀ ਰਾਜੇ, ਮਹਾਰਾਜੇ ਜਾਂ ਮਹਾਨ ਯੋਧੇ ਦਾ ਇਤਿਹਾਸ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਕਾਮਯਾਬੀ ਦੇ ਪਿੱਛੇ ਕਿਸੇ ਨਾ ਕਿਸੇ ਔਰਤ ਦਾ ਯੋਗਦਾਨ ਜ਼ਰੂਰ ਹੈ। ਉਹ ਭਾਵੇਂ ਕਿਸੇ ਵੀ ਰੂਪ ਮਾਂ, ਭੈਣ, ਪਤਨੀ, ਬੇਟੀ ਜਾਂ ਫਿਰ ਕੋਈ ਪਿਆਰੀ ਸ਼ਖਸੀਅਤ ਦੇ ਰੂਪ 'ਚ ਹੁੰਦੀ ਹੈ। ਤੇ ਇੱਥੇ ਅਸੀਂ ਉਸ ਮਹਾਨ ਔਰਤ ਦੀ ਗੱਲ ਕਰ ਰਹੇ ਹਾਂ। ਉਹ ਲਗਭਗ 22 ਸਾਲ ਦੀ ਪਰ ਜਵਾਨ ਉਮਰ 'ਚ ਵਿਧਵਾ ਹੋ ਗਈ, ਜਿਸ ਨੇ ਆਪਣੀ ਮਿਸਲ ਦੀ ਵਾਗਡੋਰ ਸੰਭਾਲਦਿਆਂ ਤਲਵਾਰ ਹੱਥ 'ਚ ਚੁੱਕੀ। ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਨੂੰ ਸਥਾਪਿਤ ਕਰਨ ਲਈ ਦਿਨ ਰਾਤ ਮਿਹਨਤ ਕਰਕੇ ਇੱਕ ਮਜ਼ਬੂਤ ਥੰਮ੍ਹ ਬਣ ਕੇ ਸਾਹਮਣੇ ਆਈ। ਪਰ ਫਿਰ ਵੀ ਇੱਕ ਮਹਾਨ ਔਰਤ ਹੁੰਦਿਆਂ ਹੋਇਆਂ ਸਿੱਖ ਇਤਿਹਾਸ 'ਚ ਅੱਖੋਂ ਪਰੋਖੇ ਹੀ ਰਹੀ। ਇਹ ਮਹਾਨ ਔਰਤ ਸੀ ਸਰਦਾਰਨੀ ਸਦਾ ਕੌਰ, ਜਿਸ ਨੂੰ rani ਸਦਾ ਕੌਰ ਵੀ ਕਿਹਾ ਜਾਂਦਾ ਸੀ। ਇਹ ਕਨ੍ਹਈਆ ਮਿਸਲ ਦੇ ਸਰਦਾਰ ਜੈ ਸਿੰਘ ਕਨ੍ਹਈਆ ਦੀ ਨੂੰਹ ਤੇ ਸਰਦਾਰ ਗੁਰਬਖਸ਼ ਸਿੰਘ ਦੀ ਪਤਨੀ ਸੀ। ਇਤਿਹਾਸ ਗਵਾਹ ਹੈ ਕਿ ਸਿੱਖ ਮਿਸਲਾਂ ਦੇ ਸਰਦਾਰ ਦੀ ਇਲਾਕੇ ਮੱਲਣ ਕਰਕੇ ਕਈ ਵਾਰ ਖਤਰਨਾਕ ਦੁਸ਼ਮਣੀ ਪੈ ਜਾਂਦੀ ਸੀ। ਇਸ ਤਰ੍ਹਾਂ ਜੰਮੂ ਤੇ ਕੀਤੇ ਸਾਂਝੇ ਹਮਲੇ ਨਾਲ ਕੁਝ ਕਾਰਨਾਂ ਕਰਕੇ ਸਰਦਾਰ ਜੈ ਸਿੰਘ ਦੀ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾਂ ਸਿੰਘ ਨਾਲ ਵਿਗੜ ਗਈ। ਦੂਜਾ ਜੈ ਸਿੰਘ ਨੇ ਰਾਮਗੜ੍ਹੀਆ ਮਿਸਲ ਦੇ ਕੁਝ ਇਲਾਕਿਆਂ ਤੇ ਕਬਜ਼ਾ ਕਰ ਲਿਆ ਸੀ ਤੇ ਇਸੇ ਦੁਸ਼ਮਣੀ ਕਰਕੇ ਸਰਦਾਰ ਮਹਾਂ ਸਿੰਘ ਨੇ ਜੱਸਾ ਸਿੰਘ ਰਾਮਗੜ੍ਹੀਆ ਤੇ ਪਹਾੜੀ ਰਾਜੇ ਸੰਸਾਰ ਚੰਦ ਕਟੋਚ ਨੂੰ ਨਾਲ ਲੈ ਕੇ 1784 ਈਸਵੀ ਵਿੱਚ ਬਟਾਲੇ ਤੇ ਹਮਲਾ ਕਰਤਾ ਸੀ। ਬਟਾਲੇ ਦੇ ਨੇੜੇ ਅਚੱਲ ਦੇ ਮੈਦਾਨ 'ਚ ਬਹੁਤ ਭਿਆਨਕ ਲੜਾਈ ਹੋਈ, ਜਿਸ ਵਿੱਚ ਸਰਦਾਰ ਗੁਰਬਖਸ਼ ਸਿੰਘ ਯੋਧਿਆਂ ਤਰ੍ਹਾਂ ਲੜਦਾ ਹੋਇਆ ਸ਼ਹੀਦ ਹੋ ਗਿਆ। ਮਹਾਂ ਸਿੰਘ, ਜੱਸਾ ਸਿੰਘ ਤੇ ਰਾਜੇ ਸੰਸਾਰ ਚੰਦ ਨੇ ਕੁਝ ਇਲਾਕਿਆਂ ਤੇ ਕਬਜ਼ਾ ਕਰ ਲਿਆ। ਗੁਰਬਖਸ਼ ਸਿੰਘ ਦੀ ਮੌਤ ਤੋਂ ਬਾਅਦ ਲੋਕਾਂ ਨੇ ਸੋਚਿਆ ਕਿ ਜੈ ਸਿੰਘ ਬੁੱਢਾ ਹੋ ਗਿਆ, ਹੁਣ ਕਨ੍ਹਈਆ ਮਿਸਲ ਤਾਂ ਖਤਮ ਹੋ ਜਾਵੇਗੀ। ਪਰ ਇਸ ਸ਼ੇਰਨੀ ਨੇ ਰਣਭੂਮੀ 'ਚ ਆਪਣੇ ਪਤੀ ਦੇ ਖੂਨ ਨਾਲ ਲਿਬੜੇ ਸ਼ਸਤਰ ਚੁੱਕ ਕੇ ਮੱਥੇ ਨਾਲ ਲਾਏ ਤੇ ਜੈ ਸਿੰਘ ਨੂੰ ਕਿਹਾ ਕਿ ਪਿਤਾ ਜੀ, ਇਸ ਤੋਂ ਬਾਅਦ ਮਿਸਲ ਦੀ ਵਾਗਡੋਰ ਮੈਂ ਸੰਭਾਲਾਂਗੀ ਤੇ ਤੁਸੀਂ ਫਿਕਰ ਨਾ ਕਰਿਓ। ਸਦਾ ਕੌਰ ਦੀ ਉਮਰ ਉਸ ਸਮੇਂ ਲਗਭਗ 22 ਸਾਲ ਦੀ ਸੀ। ਉਸਨੇ ਫੌਜ ਦੀ ਹੋਰ ਭਰਤੀ ਕਰਕੇ ਮਿਸਲ ਦੀ ਤਾਕਤ ਵਧਾਈ ਤੇ ਸਭ ਤੋਂ ਪਹਿਲਾ ਹਮਲਾ ਪਹਾੜੀ ਰਾਜੇ ਸੰਸਾਰ ਚੰਦ ਤੇ ਕਰਕੇ ਉਸ ਨੂੰ ਹਰਾਇਆ ਤੇ ਆਪਣੇ ਇਲਾਕੇ ਵਾਪਿਸ ਲਏ। ਆਪਣੇ ਸਹੁਰੇ ਜੈ ਸਿੰਘ ਦੇ ਕਹਿਣ ਤੇ ਸਦਾ ਕੌਰ ਨੇ ਆਪਣੀ ਇਕਲੌਤੀ ਲੜਕੀ ਮਹਿਤਾਬ ਕੌਰ ਦੀ ਮੰਗਣੀ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾਂ ਸਿੰਘ ਦੇ ਲੜਕੇ ਰਣਜੀਤ ਸਿੰਘ ਨਾਲ ਕਰ ਦਿੱਤੀ ਤੇ ਆਪਣੇ ਪਤੀ ਦੀ ਮੌਤ ਵਾਲੀ ਦੁਸ਼ਮਣੀ ਭੁਲਾ ਦਿੱਤੀ।
ਉਧਰ ਸ਼ੁਕਰਚੱਕੀਆ ਮਿਸਲ ਦਾ ਸਰਦਾਰ ਮਹਾਂ ਸਿੰਘ ਜਵਾਨ ਉਮਰ 'ਚ ਬੜੀ ਭਿਆਨਕ ਬਿਮਾਰੀ ਨਾਲ ਮੰਜੇ 'ਤੇ ਪੈ ਗਿਆ। ਸਰਦਾਰ ਗੁਰਬਖਸ਼ ਸਿੰਘ ਕਨ੍ਹਈਆ ਦੀ ਬੇਵਕਤੀ ਮੌਤ ਦਾ ਦੁੱਖ ਉਸ ਨੂੰ ਅੰਦਰੋਂ-ਅੰਦਰੀਂ ਮਹਿਸੂਸ ਹੋ ਰਿਹਾ ਸੀ। ਕਿਤੇ ਨਾ ਕਿਤੇ ਉਹ ਇਹ ਬੋਝ ਸਿਰ ਤੋਂ ਲਾਹੁਣ ਲਈ ਉਸ ਨੇ ਬਟਾਲੇ ਸੱਦਾ ਭੇਜ ਕੇ ਕਿਹਾ ਕਿ ਸਰਦਾਰਨੀ ਸਦਾ ਕੌਰ ਜੀ ਨੂੰ ਮਹਾਂ ਸਿੰਘ ਮਿਲਣਾ ਚਾਹੁੰਦੇ ਨੇ। ਸਦਾ ਕੌਰ ਅਗਲੇ ਦਿਨ ਉੱਥੇ ਆ ਗਈ। ਮਹਾਂ ਸਿੰਘ ਬਹੁਤ ਮਾੜੀ ਹਾਲਤ 'ਚ ਸੀ। ਉਸ ਨੇ ਪਹਿਲਾਂ ਤਾਂ ਗੁਰਬਖਸ਼ ਸਿੰਘ ਦੀ ਮੌਤ ਬਾਰੇ ਗੱਲ ਕਰਦਿਆਂ ਕਿਹਾ ਕਿ ਭੈਣ ਜੀ, ਜੋ ਮੈਦਾਨ-ਏ-ਜੰਗ ਵਿੱਚ ਹੋਇਆ, ਗੁਰੂ ਦਾ ਭਾਣਾ ਸਮਝ ਕੇ ਮਾਫ਼ ਕਰਨਾ, ਤੇ ਬਾਲਕ ਰਣਜੀਤ ਸਿੰਘ ਦੀ ਬਾਂਹ ਫੜਾਉਂਦਿਆਂ ਕਿਹਾ ਕਿ ਅੱਜ ਤੋਂ ਬਾਅਦ ਧਰਮ ਦੀ ਮਾਂ ਬਣ ਕੇ ਤੁਸੀਂ ਇਸ ਦੀ ਰਾਖੀ ਕਰਨੀ। ਤੁਸੀਂ ਇੱਕ ਨਹੀਂ, ਹੁਣ ਦੋ ਮਿਸਲਾਂ ਦੀ ਜ਼ਿੰਮੇਵਾਰੀ ਸੰਭਾਲਣੀ ਹੈ। ਧਰਮ, ਦਇਆ, ਬਹਾਦਰੀ ਤੇ ਸੱਤ ਦੀ ਮੂਰਤ ਸਦਾ ਕੌਰ ਨੇ ਰਣਜੀਤ ਸਿੰਘ ਦੇ ਸਿਰ 'ਤੇ ਹੱਥ ਰੱਖਿਆ ਤੇ ਉਸ ਨੂੰ ਘੁੱਟ ਕੇ ਕਲੇਜੇ ਨਾਲ ਲਾਇਆ। ਸਦਾ ਕੌਰ ਨੇ ਆਪਣੇ ਜਵਾਈ ਨੂੰ ਪੁੱਤਰ ਸਮਝ ਕੇ ਉਸ ਨੂੰ ਜੱਗ 'ਚ ਮਹਾਰਾਜ ਬਣਾਉਣ ਲਈ ਆਪਣੀ ਪੂਰੀ ਉਮਰ ਲਾ ਤੀ। ਉਸ ਨੇ ਰਣਜੀਤ ਸਿੰਘ ਨੂੰ ਮਹਾਰਾਜਾ ਬਣਾਉਣ ਲਈ ਨਿੱਕੇ-ਨਿੱਕੇ ਜਾਗੀਰਦਾਰਾਂ ਤੇ ਮਿਸਲਾਂ ਨੂੰ ਜਿੱਤ ਕੇ ਇੱਕ ਤਕੜਾ ਸਿੱਖ ਰਾਜ ਬਣਾਉਣ ਲਈ ਆਪਣੀ ਉਮਰ ਦੇ 34 ਸਾਲ ਇਸੇ ਲੇਖੇ ਲਾ ਤੇ, ਤੇ ਇੰਨੇ ਸਮੇਂ 'ਚ ਛੋਟੀਆਂ-ਵੱਡੀਆਂ 33 ਲੜਾਈਆਂ ਲੜ ਕੇ ਰਣਜੀਤ ਸਿੰਘ ਨੂੰ ਬਹੁਤ ਵੱਡੇ ਰਾਜ ਦਾ ਰਾਜਾ ਬਣਾ ਤਾ। ਇਸ ਸਮੇਂ ਤੱਕ ਰਣਜੀਤ ਸਿੰਘ ਨੂੰ ਦੋ ਮਾਤਾਵਾਂ ਦਾ ਯੋਗਦਾਨ ਰਿਹਾ। ਇੱਕ ਤਾਂ ਅਸਲ ਮਾਤਾ ਰਾਜ ਕੌਰ ਤੇ ਦੂਸਰੀ ਧਰਮ ਮਾਤਾ ਸਦਾ ਕੌਰ। ਸਦਾ ਕੌਰ ਦੀ ਇਕਲੌਤੀ ਲੜਕੀ ਮਹਿਤਾਬ ਕੌਰ ਦੀ ਸ਼ਾਦੀ ਰਣਜੀਤ ਸਿੰਘ ਨਾਲ 1796 ਈਸਵੀ 'ਚ ਹੋਈ ਸੀ। ਇਹ ਰਣਜੀਤ ਸਿੰਘ ਦੀ ਦੂਸਰੀ ਸ਼ਾਦੀ ਸੀ। ਮਹਿਤਾਬ ਕੌਰ ਦੀ ਕੁੱਖੋਂ ਦੋ ਜੋੜੇ ਪੁੱਤਰਾਂ ਸ਼ੇਰ ਸਿੰਘ ਤੇ ਤਾਰਾ ਸਿੰਘ ਨੇ 1809 ਈਸਵੀ 'ਚ ਜਨਮ ਲਿਆ। ਸ਼ਹਿਜ਼ਾਦਾ ਖੜਕ ਸਿੰਘ ਦਾ ਜਨਮ ਰਾਜ ਕੌਰ ਦੀ ਕੁੱਖੋਂ 1802 ਈਸਵੀ 'ਚ ਹੋਇਆ। ਸਦਾ ਕੌਰ ਚਾਹੁੰਦੀ ਸੀ ਕਿ ਮੈਂ ਸਿੱਖ ਰਾਜ ਸਥਾਪਿਤ ਕਰਨ 'ਚ ਸਾਰੀ ਉਮਰ ਲਗਾ ਦਿੱਤੀ ਹੈ, ਇਸ ਲਈ ਮਹਾਰਾਜਾ ਰਣਜੀਤ ਸਿੰਘ ਦੀ ਗੱਦੀ ਦਾ ਵਾਰਿਸ ਸ਼ੇਰ ਸਿੰਘ ਨੂੰ ਬਣਾਵੇ। ਪਰ ਜੇਠਾ ਪੁੱਤਰ ਹੋਣ ਕਰਕੇ ਕਾਨੂੰਨੀ ਤੌਰ 'ਤੇ ਖੜਕ ਸਿੰਘ ਨੂੰ 1816 'ਚ ਵਲੀ ਅਹਿਦ ਬਣਾ ਦਿੱਤਾ ਗਿਆ, ਜਿਸ ਕਰਕੇ ਸਦਾ ਕੌਰ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਥੋੜ੍ਹੀ ਜਿਹੀ ਵਿਗੜ ਗਈ। ਉਹ ਸ਼ੇਰ ਸਿੰਘ ਤੇ ਤਾਰਾ ਸਿੰਘ ਨੂੰ ਲੈ ਕੇ ਬਟਾਲੇ ਚਲੀ ਗਈ। ਅੰਤਲੇ ਦਿਨਾਂ 'ਚ ਬਿਮਾਰੀ ਦੀ ਹਾਲਤ 'ਚ ਰਾਣੀ ਸਦਾ ਕੌਰ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਲਈ ਸੁਨੇਹਾ ਭੇਜਿਆ। ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਕੀਤੇ 'ਤੇ ਪਛਤਾਵਾ ਹੋਇਆ। ਉਹ ਝਟਪਟ ਹੀ ਸ੍ਰੀ ਅੰਮ੍ਰਿਤਸਰ ਲਈ ਰਵਾਨਾ ਹੋ ਗਿਆ। ਉਸ ਸਮੇਂ ਉਸ ਦੇ ਨਾਲ ਸ਼ੇਰ ਸਿੰਘ, ਤਾਰਾ ਸਿੰਘ ਤੇ ਪੋਤਰਾ ਕੰਵਰ ਨੌ ਨਿਹਾਲ ਸਿੰਘ ਵੀ ਸੀ। ਰਣਜੀਤ ਸਿੰਘ ਨੇ ਆਉਂਦਿਆਂ ਹੀ ਮਾਂ ਕਹਿ ਕੇ ਪੁਕਾਰਿਆ ਤੇ ਦੋਵਾਂ ਦੀਆਂ ਭੁੱਬਾਂ ਨਿਕਲ ਗਈਆਂ। ਰਣਜੀਤ ਸਿੰਘ ਨੇ ਕਿਹਾ ਕਿ ਮਾਂ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਮੈਂ ਤੁਹਾਡਾ ਨਿਰਾਦਰ ਕਰ ਬੈਠਾ।
rani sadakaur ਨੇ ਕਿਹਾ ਕਿ ਪੁੱਤਰਾ, ਪੁੱਤ ਤਾਂ ਕੁਪੁੱਤ ਹੋ ਸਕਦੇ ਨੇ, ਪਰ ਮਾਪੇ ਕਦੇ ਕੁਮਾਪੇ ਨਹੀਂ ਹੁੰਦੇ। ਅੱਜ ਤੂੰ ਆਪਣੀ ਗਲਤੀ 'ਤੇ ਪਛਤਾਵਾ ਕੀਤਾ, ਮੈਨੂੰ ਹੁਣ ਕੋਈ ਦੁੱਖ ਨਹੀਂ। ਮੈਂ ਅੱਜ ਫਿਰ ਤੈਨੂੰ ਕਹਿੰਦੀ ਹਾਂ, ਜੇਕਰ ਰਾਜ ਕਰਨਾ ਹੈ ਤਾਂ ਆਪਣੇ ਪੁੱਤਰਾਂ ਨੂੰ ਅੱਗੇ ਰੱਖ ਤੇ ਡੋਗਰਿਆਂ 'ਤੇ ਵਿਸ਼ਵਾਸ ਕਰਨਾ ਛੱਡ ਦੇ। ਉਹਨਾਂ ਦੀਆਂ ਕੁੜੀਆਂ ਵਿਆਹੁਣੀਆਂ ਛੱਡ ਦੇ, ਅੰਗਰੇਜ਼ੀ ਅਫਸਰ ਭਰਤੀ ਨਾ ਕਰੀਂ। ਇਹ ਤੈਨੂੰ ਅਖੀਰ ਧੋਖਾ ਦੇਣਗੇ, ਅਖੀਰ ਆਪ ਦੇ ਹੀ ਕੰਮ ਆਉਂਦੇ ਨੇ। ਅਖੀਰ 'ਚ ਇਹ ਗੱਲਾਂ ਸੱਚ ਹੋਈਆਂ। ਇੰਨੀਆਂ ਗੱਲਾਂ ਤੋਂ ਬਾਅਦ ranisadakaur ਦੀ ਹਾਲਤ ਵਿਗੜ ਗਈ ਤੇ ਉਹ ਮਹਾਨ ਔਰਤ ਆਪਣੇ ਹੱਥੀਂ ਸੰਗਠਿਤ ਕੀਤੇ ਰਾਜ 'ਚ ਆਪਣੇ ਮੂੰਹ ਬੋਲੇ ਪੁੱਤਰ ਹੱਥੋਂ ਹੋਈ ਦੁਰਦਸ਼ਾ ਦੀ ਚੀਸ ਸੀਨੇ 'ਚ ਲੈ ਕੇ 1832 ਈਸਵੀ ਦੇ ਅਖੀਰਲੇ ਦਿਨਾਂ 'ਚ ਅੰਮ੍ਰਿਤਸਰ ਵਿਖੇ ਇਸ ਜਹਾਨੋਂ ਕੂਚ ਕਰ ਗਈ। ਜਿੱਥੇ ਵੀ ਕਿਤੇ ਸਿੱਖ ਰਾਜ ਦੀ ਗੱਲ ਹੋਵੇਗੀ, ranisadakaur ਦੇ ਵਡਮੁੱਲੇ ਯੋਗਦਾਨ ਦਾ ਜ਼ਿਕਰ ਵੀ ਜ਼ਰੂਰ ਹੋਵੇਗਾ। ਧੰਨਵਾਦ ਜੀ।